ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਿੱਲਾ ਦੇ ਵਿੱਚ ਰੋਜ਼ਾਨਾ ਜਾਮ ਲੱਗਦੇ ਸੀ, ਜਿਸ ਨੂੰ ਦੇਖਦੇ ਹੋਏ ਨਵੇਂ ਆਏ ਟ੍ਰੈਫਿਕ ਇੰਚਾਰਜ ਸੁਖਵਿੰਦਰ ਸਿੰਘ ਸਖਤੀ ਦਿਖਾਉਂਦੇ ਨਜ਼ਰ ਆ ਰਹੇ ਨੇ। ਤਾਂ ਇਸ ਨੂੰ ਲੈ ਕੇ ਆਪਣੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਅੱਜ ਪੂਰਾ ਰੋਡ ਖਾਲੀ ਕਰਵਾਇਆ ਗਿਆ। ਦੱਸ ਦਿੰਦੇ ਆ, ਮੁੱਲਾਂਪੁਰ ਰੋਡ ਦੇ ਵਿੱਚ ਦੁਕਾਨਦਾਰਾਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ, ਜਿੱਥੇ ਕਿ ਪੂਰਾ ਸਮਾਨ ਦੁਕਾਨ ਤੋਂ ਬਾਹਰ ਕੱਢ ਕੇ ਰੱਖਿਆ ਹੋਇਆ ਹੈ। ਕਈ ਵਾਰ ਅਸੀਂ ਆਪਣੇ ਚੈਨਲ ਰਾਹੀਂ ਵੀ ਇਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ, ਪਰ ਕੋਈ ਨਾ ਦੁਕਾਨਦਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਜਿਸ ਤੋਂ ਬਾਅਦ ਪੁਲਿਸ ਨੂੰ ਸਖਤੀ ਕਰਨੀ ਪਈ ਹੈ। ਤੇ ਹੁਣ ਤਿਉਹਾਰਾਂ ਨੂੰ ਦੇਖਦੇ ਹੋਏ ਵੀ ਪੁਲਿਸ ਪੂਰੇ ਬਾਜ਼ਾਰ ਖਾਲੀ ਕਰਾ ਰਹੀ ਹੈ, ਕਿਉਂਕਿ ਅੱਜ ਕੁਰਾਲੀ ਦੇ ਵਿੱਚ ਵੀ ਜਿੱਥੇ ਫਲੈਗ ਮਾਰਚ ਕੀਤਾ ਗਿਆ, ਦੂਜੇ ਪਾਸੇ ਹੁਣ ਮੁੱਲਾਂਪੁਰ ਦੇ ਵਿੱਚ ਅੱਜ ਟ੍ਰੈਫਿਕ ਇੰਚਾਰਜ ਸੁਖਵਿੰਦਰ ਸਿੰਘ, ਜੋ ਕਿ ਪਹਿਲਾਂ ਖਰੜ ਦੇ ਵਿੱਚ ਰਹਿ ਚੁੱਕੇ ਨੇ, ਖਰੜ ਦੇ ਵਿੱਚ ਵੀ ਕਾਫੀ ਸੁਧਾਰ ਜੋ ਟ੍ਰੈਫਿਕ ਇੰਚਾਰਜ ਸੁਖਵਿੰਦਰ ਸਿੰਘ ਨੇ ਕੀਤਾ ਹੈ, ਤੇ ਇਸ ਨੂੰ ਲੈ ਕੇ ਮੁੱਲਾਂਪੁਰ ਦੇ ਵਿੱਚ ਵੀ ਆਂਦੇ ਸਾਰ ਹੀ ਮੁੱਲਾਂਪੁਰ ਦੀਆਂ ਸ਼ਿਕਾਇਤਾਂ ਬਹੁਤ ਅ, ਟ੍ਰੈਫਿਕ ਇੰਚਾਰਜ ਕੋਲ ਪਹੁੰਚੀਆਂ ਸੀ, ਜਿਸ ਤੋਂ ਬਾਅਦ ਅੱਜ ਤੁਸੀਂ ਦੇਖੋ ਕਿ ਪੂਰਾ ਸਮਾਨ ਦੁਕਾਨਦਾਰਾਂ ਦਾ ਅੰਦਰ ਕਰਵਾਇਆ ਜਾ ਰਿਹਾ ਤੇ ਅੱਗੇ ਵਾਸਤੇ ਇੱਕ ਅਪੀਲ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਅਗਰ ਤੁਹਾਡਾ ਸਮਾਨ ਬਾਹਰ ਹੋਏਗਾ ਤਾਂ ਅਸੀਂ ਹਰ ਤਰੀਕੇ ਦੀ ਕਾਰਵਾਈ ਕਰਾਂਗੇ। ਤੁਸੀਂ ਦੇਖੋ ਜਿਸ ਤਰੀਕੇ ਨਾਲ ਹੁਣ ਪੁਲਿਸ ਸਖਤੀ ਦਿਖਾਉਂਦੀ ਨਜ਼ਰ ਆ ਰਹੀ ਹੈ। ਅਗਰ ਰੋਜ਼ਾਨਾ ਇਸ ਤਰੀਕੇ ਦੇ ਨਾਲ ਇਹ ਰੋਡ ਖਾਲੀ ਰਹੇਗਾ ਤਾਂ ਆਮ ਲੋਕਾਂ ਨੂੰ ਨਿਕਲਣ ਵਾਸਤੇ ਬੜਾ ਹੀ ਸੁਖਾਲਾ ਹੋ ਜਾਵੇਗਾ, ਕਿਉਂਕਿ ਇਸ ਰੋਡ ਦੇ ਉੱਤੇ ਜਦੋਂ ਵੀ ਸਕੂਲ ਦੀਆਂ ਬੱਸਾਂ ਜਾਂ ਫਿਰ ਸਵਾਰੀਆਂ ਵਾਸਤੇ ਜੋ ਸਰਕਾਰੀ ਬੱਸਾਂ ਨੇ ਨਿਕਲਦੀਆਂ ਤੇ ਉਹਨਾਂ ਨੂੰ ਕਈ ਵਾਰ ਕਾਫੀ ਲੰਬੇ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਜਾਮ ਦੇ ਕਾਰਨ ਇਸ ਜਗ੍ਹਾ ਉੱਤੇ ਐਕਸੀਡੈਂਟ ਵੀ ਵਾਪਰਦੇ ਨੇ, ਜਿਸ ਤੋਂ ਬਾਅਦ ਕਈ ਵਾਰ ਕਈ ਲੋਕਾਂ ਦੀ ਇਹ ਵਹੀਕਲ ਟੁੱਟੇ ਨੇ ਤੇ ਕਈ ਗੰਭੀਰ ਸੱਟਾਂ ਵੀ ਲੱਗੀਆਂ ਨੇ। ਤੇ ਇਸ ਨੂੰ ਲੈ ਕੇ ਪੁਲਿਸ ਨੇ ਪੂਰਾ ਕਬਜ਼ਾ ਖਾਲੀ ਕਰਵਾਇਆ ਗਿਆ ਹੈ, ਜੋ ਕਿ ਦੁਕਾਨਦਾਰਾਂ ਵੱਲੋਂ ਰੋਡ ਦੇ ਉੱਤੇ ਕੀਤਾ ਹੋਇਆ ਸੀ। ਤੁਸੀਂ ਦੇਖੋ ਕਿਵੇਂ ਜਿਹੜੀਆਂ ਦੁਕਾਨਦਾਰਾਂ ਵੱਲੋਂ ਸਮਾਨ ਬਾਹਰ
ਲਈ ਨਹੀਂ ਅਸੀਂ ਆਏ।
मैंने कभी नहीं लगा।
ਲਾਓ, ਸਾਈਡ ਤੇ ਲਾਓ ਐ।
ਸਰ,
ਆਹ ਸੜਕ ਤੇ ਜਿਵੇਂ ਇੱਥੇ ਪਹਿਲਾਂ ਤਾਂ ਸਫਾਈ ਕਰਿਓ, ਜਿਹਨੇ ਸਫਾਈ ਕੀਤੀ ਇੱਥੇ ਰੇਹੜੀ ਤਾਂ ਲੱਗੀ ਤੇ ਉਹ ਸਫ ਹੋਣਾ ਚਾਹੀਦਾ ਉਹਦੇ ਵਿੱਚ। ਸੁਣ ਲਾ ਗੱਲ ਮੇਰੀ, ਆਹ ਰੋਡ ਤੇ ਨਾ ਉਹ ਪਰਲੇ ਪਾਸੇ ਲਾ ਲਓ ਜੀ। ਗੰਦ ਵੀ ਪਾ ਦੇਣਾ, ਕੱਲ ਵੀ ਪਾ ਦੇਣਾ, ਇਹ ਚੰਗਾ ਨਹੀਂ ਲੱਗਦਾ ਯਾਰ। ਇੱਥੇ ਆਪਾਂ ਰਹਿੰਦੇ ਆ, ਆਪਾਂ ਕੀ ਇਹ ਹਾਲਾਤ ਕਰ ਰਹੇ ਆ? ਕੱਲ ਮੱਛਰ ਆਇਆ ਕੋਈ ਦਿਨ ਗਿਆ, ਕਰੋਨਾ ਤੁਹਾਨੂੰ ਹੋਊਗਾ ਨਾ ਕੋਈ ਮਲੇਰੀਆ ਡੇਂਗੂ ਕਰਾਉਂਗੇ ਜੀ। ਗੰਦ ਵੀ ਪਾ ਦੇਣਾ, ਕੱਲ ਵੀ ਪਾ ਦੇਣਾ, ਇਹ ਚੰਗਾ ਨਹੀਂ ਲੱਗਦਾ ਯਾਰ। ਇੱਥੇ ਆਪਾਂ ਰਹਿੰਦੇ ਆ, ਆਪਾਂ ਕੀ ਇਹ ਹਾਲਾਤ ਕਰ ਰਹੇ ਆ? ਕੱਲ ਮੱਛਰ ਆਇਆ ਕੋਈ ਦਿਨ ਗਿਆ, ਕਰੋਨਾ ਤੁਹਾਨੂੰ ਹੋਊਗਾ ਨਾ ਕੋਈ ਮਲੇਰੀਆ ਡੇਂਗੂ ਕਰਾਉਂਗੇ। ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲੈ ਤਾਂ ਬਰਦਾਸ਼ਤ ਨਹੀਂ ਕਰਦਾ।
ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ, ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈਂ, ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁ- ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ। ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ ਨੂੰ ਇਹ ਜੋ ਕੀਤੀ ਜਾ ਰਹੀ ਹੈ?
ਸਾਡੀ ਘੰਟਾ ਘੰਟਾ ਬੱਸ ਲੇਟ ਹੋ ਜਾਂਦੀ ਸੀ, ਵਿੱਚ ਸਕੂਲ ਦੇ ਕਾਲਜਾਂ ਦੇ ਬੱਚੇ ਹੁੰਦੇ ਜੀ।
ਹਾਂ ਹਾਂ
ਔਰ ਕਾਰਾਂ ਵਾਲੇ ਨੂੰ ਜੇ ਕੁਝ ਕਹਿ ਦੋ, ਅੱਗੇ ਤੋਂ ਲੜਨ ਨੂੰ ਆਉਂਦੇ ਤੇ ਕੋਈ ਕਹਿਣਾ ਨਹੀਂ ਤਾਂ ਮੰਨਦਾ ਨਾ, ਸਾਈਡ ਕਰਦੇ ਤੇ।
ਹਾਂ ਅੱਜ ਜੋ
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤਾਂ ਹੱਥ ਜੋੜ ਕੇ ਇਹਨਾਂ ਦਾ ਜੀ, ਸਾਡੇ ਵਾਸਤੇ ਬਹੁਤ ਵਧੀਆ ਹੋ ਗਿਆ ਜੀ।
ਸ਼ੁਕਰੀਆ। ਅ, ਕੀ ਨਾਮ ਹੈ ਜੀ ਸਰ ਆਪਣਾ?
ਮੇਰਾ ਨਾਮ S I Sukhmandar Singh, traffic incharge Mullanpur, ਜੋ ਮੈਂ ਇੱਥੇ ਪਿਛਲੀ ਦਿਨੀਂ ਦਿਨਾਂ ਕੀ ਜੁਆਇਨ ਕੀਤਾ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲਗਾਇਆ ਗਿਆ।
ਠੀਕ ਹੈ ਜੀ। ਹੂੰ ਤੇ ਅੱਜ ਜਿਹੜਾ ਤੁਸੀਂ ਅ, ਇੱਥੇ ਕਾਰਵਾਈ ਕੀਤੀ ਅੱਜ ਤੁਸੀਂ ਮੁੱਲਾਂਪੁਰ ਦੇ ਵਿੱਚ ਰੇਹੜੀਆਂ ਫੜੀਆਂ ਜਾਂ ਜਿਹੜੇ ਬਾਦਲੇ ਵਧਾ ਕੇ ਲੋਕਾਂ ਨੇ ਦੁਕਾਨਾਂ ਅੱਗੇ ਕੀਤੀਆਂ ਹੋਈਆਂ ਨੇ, ਕਿਸ ਤਰ੍ਹਾਂ ਦਾ ਰਿਸਪੌਂਸ ਲਿਆ ਰਿਹਾ ਲੋਕਾਂ ਵੱਲੋਂ? ਕਿਆ ਵਿਰੋਧ ਜਤਾਇਆ ਗਿਆ ਜਾਂ ਸਾਰੇ ਹੱਕ 'ਚ ਸੀ? ਤੇ ਅ, ਲੋਕਾਂ ਵੱਲੋਂ ਕਿਉਂ ਕਿਸ ਤਰ੍ਹਾਂ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ ਜਾ ਰਿਹਾ ਇਸ ਕੰਮ ਨੂੰ ਲੈ ਕੇ?
ਗੱਲ ਇਹ ਹੈ ਜੀ, ਸਾਡੀ ਡਿਊਟੀ ਬਣਦੀ ਹੈ, ਜੋ ਪਬਲਿਕ ਸਾਡਾ ਸਾਥ ਦੇ, ਅਸੀਂ ਪਬਲਿਕ ਦਾ ਸਾਥ ਦੇਈਏ।
ਹੂੰ
ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅਤੇ ਮਾਨਯੋਗ ਸਾਡੇ ਐਸਪੀ ਜੋ ਮੁੱਲਾਂਪੁਰ ਹੈ ਸ਼੍ਰੀ ਮੋਹਿਤ ਅਗਰਵਾਲ ਜੀ, ਇਹਨਾਂ ਨੂੰ ਸਖਤ ਹਦਾਇਤਾਂ ਹੈ ਕਿ ਲੋਕਾਂ ਦੀਆਂ ਕੰਪਲੇਂਟਾਂ ਬਹੁਤ ਹੈ।
ਹੂੰ
ਕੰਪਲੇਂਟਾਂ ਇਹ ਹੈ ਵੀ ਰੇਹੜੀਆਂ ਵਿਚਕਾਰ ਲਾ ਕੇ ਲੋਕਾਂ ਨੇ ਬਹੁਤ ਹੀ ਜ਼ਿਆਦਾ ਐਕਰੋਚਮੈਂਟ ਕੀਤੀ ਹੋਈ ਹੈ, ਜੋ ਲੋਕ ਆਉਣ ਜਾਣ ਬੱਸਾਂ ਟ੍ਰੈਫਿਕ ਬਹੁਤ ਲੱਗਦਾ।
ਹੂੰ
ਕੋਈ ਕਈ ਵਾਰ ਇੱਦਾਂ ਦਾ ਮਾਹੌਲ ਬਣਦਾ ਵੀ ਗੱਡੀਆਂ ਵਿੱਚ ਫਸ ਜਾਂਦੇ। ਛੋਟਾ ਜਿਹਾ ਸ਼ਹਿਰ ਹੈ, ਪਰ ਆਪਾਂ ਜੇਕਰ ਉਹਨੂੰ ਸਮੂਥਲੀ ਚਲਾ ਨਾ ਸਕੇ ਤੇ ਉਹਦਾ ਵੀ ਕੋਈ ਫਾਇਦਾ ਨਹੀਂਗਾ।
ਹੂੰ ਜਿਸ ਤ- ਜਿ- ਜਿਸ ਤਰ੍ਹਾਂ ਸਭ ਤੁ- ਸਰ ਤੁਸੀਂ ਗੱਲ ਕੀਤੀ ਹੈ, ਰੇਹੜੀ ਵਾਲਿਆਂ ਨਾਲ, ਫੜੀ ਵਾਲਿਆਂ ਨਾਲ ਮਾ- ਅ, ਗੱਲਬਾਤ ਕੀਤੀ ਹੈ, ਅ, ਕੀ ਲੱਗਦਾ ਕਿ ਤੁਹਾਡੀ ਹਦਾਇਤ ਅਨੁਸਾਰ ਇਹਨਾਂ ਨੇ ਵੱਖਰੀ ਜਗ੍ਹਾ ਦੇ ਵਿੱਚ ਕੰਮ ਇਹ ਸ਼ੁਰੂ ਕਰਨਗੇ ਜਾਂ ਫਿਰ ਇੱਥੇ ਹੀ ਰੋਡ ਦੇ ਉੱਤੇ ਲਾ- ਅ, ਕਿਸ ਤਰ੍ਹਾਂ?
ਅਸੀਂ ਅੱਜ ਇੱਕ ਵਾਰ ਸਾਰੀ ਮਤਲਬ ਦੁਕਾਨਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਵੀ ਜਿੰਨਾ ਜ਼ਿਆਦਾ ਬਹੁਤ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਜੋ ਸਮਾਨ ਅੱਗੇ ਵਧਾਇਆ ਹੈ, ਇਹਨੂੰ ਕਿਰਪਾ ਕਰਕੇ ਇਹਨੂੰ ਪਿੱਛੇ ਕੀਤਾ ਜਾਵੇ।
ਹੂੰ ਹੂੰ ਠੀਕ ਹੈ ਜੀ।
ਜੋ ਬਹੁਤ ਵਧੀਆ ਰਿਸਪਾਂਸ ਰਿਹਾ, ਦੁਕਾਨਦਾਰਾਂ ਨੇ ਬਹੁਤ ਵਧੀਆ ਮਤਲਬ ਤਰੀਕੇ ਦੇ ਨਾਲ ਸਾਨੂੰ ਮਤਲਬ ਮਾਣ ਸਤਿਕਾਰ ਦਿੱਤਾ ਵੀ ਅਸੀਂ ਤੁਹਾਡੇ ਨਾਲ ਹੈ।
ਹੂੰ
ਸਾਰਿਆਂ ਦੇ ਵੀ ਇਹ ਹੋਣਾ ਚਾਹੀਦਾ, ਇੱਕ ਦੂਜੇ ਇਤਰਾਜ਼ ਆ ਵੀ ਉਹਨੇ ਅੱਗੇ ਕੀਤਾ, ਉਹਨੇ ਪਿੱਛੇ ਕੀਤਾ।
ਹੂੰ
ਜੋ ਦੁਕਾਨਦਾਰ ਪੈਂਦਾ ਦੁਕਾਨਾਂ ਜੋ ਬਹੁਤ ਜ਼ਿਆਦਾ ਅੱਗੇ ਦੁਕਾਨਾਂ ਆਈਆਂ ਹੋਈਆਂ, ਤੇ ਰੇਹੜੀ ਵਾਲਿਆਂ ਨੂੰ ਵੀ ਅਸੀਂ ਇੱਕ ਵਾਰੀ ਹਦਾਇਤ ਕਰਤੀ ਹੈ ਬੇਨਤੀ ਵੀ ਕਰਤੀ, ਹਦਾਇਤ ਵੀ ਕਰਤੀ ਵੀ ਜੋ ਰੇਹੜੀਆਂ ਜੋ ਇਹਨਾਂ ਨੇ ਆ ਜਿੱਥੇ ਰੇਹੜੀਆਂ ਰੋਕੀਆਂ, ਉੱਥੇ ਇਹਨਾਂ ਨੇ ਬਹੁਤ ਜ਼ਿਆਦੇ ਮਤਲਬ ਇਹਨਾਂ ਨੇ ਪਾਨ ਸੁੱਟ ਕੇ ਜਾਂ ਬ- ਕੂੜਾ ਕਰਕਟ ਗੰਦ ਪਾਇਆ।
ਠੀਕ ਹੈ ਜੀ।
ਜੇ ਇਹ ਪੌਸ਼ ਏਰੀਆ, ਬਹੁਤ ਲੋਕ ਵਧੀਆ ਇੱਥੇ ਰਹਿੰਦੇ ਆ, ਆਈਪੀਐਸ, ਆਈਏਐਸ ਵਗੈਰਾ ਤੇ ਬਹੁਤ ਲੋਕ ਪਬਲਿਕ ਦੇ ਵੀ ਮਤਲਬ ਬਹੁਤ ਚੰਗੇ ਚੰਗੇ ਰਹਿ ਰਹੇ ਆ ਇੱਥੇ।
ਹਾਏ। ਠੀਕ ਹੈ ਜੀ।
ਇਹ ਸਾਨੂੰ ਵੀ ਬਰਦਾਸ਼ਤ ਨਹੀਂ, ਉਹਨਾਂ ਨੂੰ ਇਹਨਾਂ ਬਹੁਤ ਜ਼ਿਆਦਾ ਕੰਪਲੇਂਟ ਸੀ। ਇਹਨਾਂ ਨੂੰ ਇੱਕ ਵਾਰੀ ਸਮਝਾਤਾ ਸਾਰਿਆਂ ਨੂੰ ਵੀ ਲਾਈਨ ਵਾਈਜ਼ ਔਰ ਪ੍ਰੋਟੋਕਾਲ ਦੇ ਮੁਤਾਬਕ ਰੇਹੜੀ ਜਾਵੇ, ਅੰਦਰ ਕੋਈ ਬਾਜ਼ਾਰ ਦੇ ਵਿੱਚ ਰੇਹੜੀ ਨਹੀਂ ਲੱਗੂਗੀ, ਵੀ ਪਿੱਛੇ ਜਿੱਥੇ ਖਾਲੀ ਜਗ੍ਹਾ ਉੱਥੇ ਲਾਈ ਜਾਵੇ।
ਹੂੰ
ਜੇ ਨਾ ਲਾਉਣਗੇ, ਆਉਣ ਵਾਲੇ ਦਿਨਾਂ ਵਿੱਚ ਦੋ ਤਿੰਨ ਦਿਨਾਂ ਬਾਅਦ ਇਹਨਾਂ ਦੀਆਂ ਸਾਰੀਆਂ ਰੇਹੜੀਆਂ ਜਾ ਕੇ ਕਮੇਟੀ ਦੇ ਵਿੱਚ ਅਸੀਂ।
ਤੇ ਅੱਜ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਅ, ਬਾਜ਼ਾਰ ਦੇ ਵਿੱਚ ਵੀ ਦੁਕਾਨਾਂ ਹਟਾਈਆਂ ਗਈਆਂ ਨੇ ਜਾਂ ਸਿਰਫ ਮੇਨ ਰੋਡ ਤੋਂ ਹੀ ਹਟਾਈਆਂ?
ਇਹ ਬਿਲਕੁਲ ਜੀ ਜੋ ਮੇਨ ਰੋਡ ਨੂੰ ਹਜੇ ਕਲੀਅਰ ਕੀਤਾ ਹੈ, ਆਉਣ ਵਾਲੇ ਨੇ ਕਿ ਤਿਉਹਾਰਾਂ ਦੇ ਦਿਨਾਂ ਕਰਕੇ ਇੱਥੇ ਜਾਮ ਬਹੁਤ ਲੱਗਣਾ ਹੈ।
ਟੱਚ ਕਰ ਦੂੰ। ਠੀਕ ਹੈ ਜੀ।
ਇਹਨੂੰ ਕੀਤਾ ਸਾਰੇ ਪੰਚਾਇਤ ਜੋ ਇੱਥੋਂ ਦੀ ਹੈਗੀ ਹੈ, ਉਹਨਾਂ ਦੇ ਤਾਲਮੇਲ ਕਰਕੇ ਉਹਨਾਂ ਨੂੰ ਵੀ ਇੱਕ ਬੇਨਤੀ ਕੀਤੀ ਹੈ ਵੀ ਇੱਥੇ ਤੁਸੀਂ ਆ ਕੇ ਸਾਡੇ ਨਾਲ ਸਾਥ ਦਿਓ ਤੇ ਇਹਨਾਂ ਨੂੰ ਸੈੱਟ ਕਰੋ।
ਹੈ ਠੀਕ ਹੈ ਜੀ।
ਤੇ ਇਸ ਤੋਂ ਬਾਅਦ ਅਸੀਂ ਇਹਦੇ ਨਾਲ ਕੀ ਹੈ, ਜਿੱਥੇ ਜਿੱਥੇ ਸਾਨੂੰ ਲੱਗਦੀ ਦਿੱਕਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਕਾਲਜਾਂ ਦੇ ਵਿੱਚ ਜਿੱਥੇ ਲੜਕੀਆਂ ਪੜ੍ਹਦੀਆਂ, ਉੱਥੇ ਮੁੰਡੇ ਬਹੁਤ ਜ਼ਿਆਦਾ ਇਹਦੇ ਨਾਲ ਕਿ ਅਵਾਰਾਗਰਦੀ ਕਰਦੇ, ਉਹਨਾਂ ਨੂੰ ਹਟਾਵਾਂਗੇ, ਮੋਟਰਸਾਈਕਲ ਵਹੀਕਲ ਬੰਦ ਵੀ ਕਰਾਂਗੇ।
ਹੂੰ
ਇੱਥੇ ਜੋ ਟ੍ਰੈਫਿਕ ਨੂੰ ਮਤਲਬ ਭੰਗ ਕਰੂਗਾ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਸਾਥ ਦਿਓ, ਸਾਥੋਂ ਸਾਥ ਲਓ ਤੇ ਜੇ ਕੋਈ ਪ੍ਰੋਬਲਮ ਆ ਸਾਨੂੰ ਦੱਸਿਆ ਜਾਵੇ।
ਅ, ਤੇ ਤਿਉਹਾਰਾਂ ਦੇ ਮੱਦੇਨਜ਼ਰ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਖਾਸ ਕਰ ਟ੍ਰੈਫਿਕ ਪੁਲਿਸ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਸਾਡੇ ਵੱਲੋਂ ਇਹ ਹੈ, ਅਸੀਂ ਜੋ ਸੜਕ ਨੂੰ ਟੀ ਪੁਆਇੰਟ ਤੇ ਪੂਰੀ ਸਮੂਥਲੀ ਚਲਾਵਾਂਗੇ।
ਹਾਂਜੀ।
ਜੇ ਕੋਈ ਵਹੀਕਲ ਪਾਰਕਿੰਗ ਕਰਨ ਤੋਂ ਬਿਨਾਂ ਉਹ ਤੇ ਚਲਾਨ ਵੀ ਕਰਾਂਗੇ ਤੇ ਜੇਕਰ ਉਹਨੇ ਕਿਹਾ ਫੇਰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਵੀ ਅੱਜ ਕੀਤੀ ਹੈ, ਇੱਕ ਦੋ ਦਿਨ ਹੋਰ ਵੀ ਕਰਾਂਗੇ ਵੀ ਵਿਚਕਾਰ ਸੜਕ ਦੇ ਨਾ ਰੁਕੇ। ਜੋ ਮਹਿਕਮਾ ਜੋ ਥਾਣੇ ਵੱਲੋਂ ਸਾਰਾ ਜੋ ਨਿਗਰਾਨੀ ਬਹੁਤ ਤ- ਤਰੀਕੇ ਨਾਲ ਰੱਖੀ ਜਾਊਗੀ। ਜੇ ਕਿਸੇ ਨੇ ਇੱਥੇ ਕਿਸੇ ਦਾ ਘਟਨਾ ਵਾਪਰਦੇ ਨੇ ਕੀ ਹੈ, ਉਹਦੇ ਸਖਤ ਤੋਂ ਸਖਤ ਕਾਰਵਾਈ ਹੋਊ।
ਅੱਜ ਅੱਜ ਚਲਾਨ ਵੀ ਕੀਤੇ ਨੇ ਜਿਹੜੀਆਂ ਨੋ ਪਾਰਕਿੰਗ ਜਾਂ ਅ, ਬਾਹਰ ਇਸ ਤਰ੍ਹਾਂ ਹੀ ਰੋਡਾਂ ਤੇ ਗੱਡੀਆਂ ਖੜੀਆਂ ਸੀ, ਉਹਨਾਂ ਦੇ ਚਲਾਨ ਵੀ ਕੀਤੇ ਨੇ?
ਅੱਜ ਜੋ ਜ਼ਿਆਦਾ ਨੋ ਪਾਰਕਿੰਗ ਉਹਨਾਂ ਦੇ ਚਲਾਨ ਕੀਤੇ ਆ। ਇਸ ਤੋਂ ਬਾਅਦ ਅਵੇਅਰ ਕੀਤਾ ਅੱਜ ਤਾਂ ਅੱਜ ਤਾਂ ਕੁਝ ਗੱਡੀਆਂ ਦੇ ਚਲਾਨ ਕੀਤੇ ਜੋ ਜ਼ਿਆਦਾ
ਹੂੰ ਆਨਲਾਈਨ ਕੀਤੇ ਗਏ ਨੇ ਜਾਂ
ਜਿਹੜੇ ਇਹਦੇ ਨਾਲ ਕਿ ਸੜਕ ਤੇ ਖੜੇ ਆ, ਉਹਨਾਂ ਨੂੰ ਇੱਕ ਵਾਰੀ ਤੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾਇਆ ਗਿਆ। ਇਸ ਤੋਂ ਬਾਅਦ ਕੋਈ ਇਹਦੇ ਨਾਲ ਕਿ ਕਿਸੇ ਨੂੰ ਗ੍ਰੇਸ ਨਹੀਂ ਮਿਲੂਗੀ, ਕੋਈ ਇਹਦੇ ਨਾਲ ਕੀ ਹੈ ਇਸ ਵਿੱਚ ਲਿਸਨ ਨਹੀਂ।
ਰ- ਠੀਕ ਹੈ ਜੀ।